ਬਾਕੀ ਲਾਡੀ ਬਾਈ ਜਿਹੜਾ ਇਹ ਤਜਰਬਾ ਕਰ ਰਿਹਾ ਬਾਈ, ਇਹ ਆਪਾਂ ਦੇਖਣਾ ਜ਼ਰੂਰ ਆ ਵੀ ਜਿਹੜਾ ਗੁੱਲੀਡੰਡਾ ਆਪਾਂ ਪਿਛਲੀ ਵੀਡੀਓ 'ਚ ਦਿਖਾਇਆ ਸੀ ਉਹ ਦੁਬਾਰਾ ਚੈੱਕ ਕਰਾਂਗੇ ਆਪਾਂ ਵੀ ਉਹ ਮਰਦਾ ਆ ਜਾਂ ਕੀ ਹੁੰਦਾ ਆ, ਇਹਦਾ ਸਪਰੇਅ ਦਾ ਕੋਈ ਫਾਇਦਾ ਹੋ ਰਿਹਾ ਜਾਂ ਨਹੀਂ ਹੋ ਰਿਹਾ ਹੈਗਾ, ਦਿਖਾਵਾਂਗੇ ਆਪਾਂ। ਇਹਦੇ 'ਚ ਇੱਕ ਗੱਲ ਹੋਰ ਆ, ਇਹਦੇ 'ਚ ਮੈਨੂੰ ਗੁੱਲੀਡੰਡਾ ਵੀ ਜ਼ਿਆਦਾ ਲੱਗਦਾ ਉੱਧਰ ਦੇ ਮੁਕਾਬਲੇ।
ਬਾਈ ਫਿਰ ਉੱਥੇ ਫੂਸ ਉਹ ਹੋਣ ਨਹੀਂ ਦਿੰਦਾ, ਇਹ ਫਿਰ ਹੁਣ ਬਾਈ ਸਫਾਈ ਆਈ ਹੋਈ ਆ, ਇਹਦੇ ਕਰਕੇ ਧੁੱਪ ਲੱਗੀ, ਗੁੱਲੀਡੰਡਾ ਜ਼ਿਆਦਾ ਆ ਇੱਥੇ।
ਹੂੰ ਅੱਛਾ, ਚੱਲ ਹੁਣ ਇਹ ਜਿਹੜੀ ਤੂੰ ਸਪਰੇਅ ਕਰਦਾ ਇਹਦਾ ਰਿਜ਼ਲਟ ਚੈੱਕ ਕਰਨਾ ਵੀ ਇਹ ਰਿਜ਼ਲਟ ਦਿੰਦੀ ਵੀ ਹੈ ਕਿ ਐਵੇਂ ਤੂੰ ਗੇੜੇ ਕੱਢਦਾ ਫਿਰੀ ਜਾਂਦਾ।
ਹਾਂ ਹਾਂ ਦਿੰਦੀ ਆ ਯਾਰ, ਦੋ ਸਾਲ ਹੋ ਗਏ, ਮੈਂ ਕਦੇ ਦੂਈ ਦਵਾਈ ਕਰੀ ਹੋ ਨਹੀਂ।
ਕਿਉਂ ਬਾਪੇ, ਇਹ ਚੈੱਕ ਕਰਨਾ ਵੀ ਤੂੰ ਹੀ ਤਾਂ ਨਹੀਂ ਗੇੜੇ ਕੱਢਦਾ ਫਿਰਦਾ।
ਬਾਕੀ ਕੰਪਨੀ ਉਹਦਾ ਮਾੜਾ ਵੱਧ ਘੱਟ ਆ ਗਿਆ ਮੈਂ ਕਹਿ ਨਹੀਂ ਸਕਦਾ, ਯਾਨੀ ਕਿ ਦੋ ਸਾਲ ਹੋ ਗਏ ਰਿਜ਼ਲਟ ਵਧੀਆ ਆਇਆ ਤਾਂ ਹੀ ਕਰਦੇ ਆ।
ਹੂੰ ਨਹੀਂ ਨਾ ਨਾ ਕੰਪਨੀ ਕਹਿੰਦੇ ਆ ਨਾ ਵੀ ਗਿੱਲ ਜ਼ਿਆਦਾ ਹੋਵੇ ਤਾਂ ਖੇਤਾਂ ਦੇ ਵਿੱਚ ਗੁੱਲੀਡੰਡਾ ਜ਼ਿਆਦਾ ਹੁੰਦਾ, ਤਾਂ ਇਹ ਬਾਈ ਲਾਡੀ ਬਾਈ ਦੇ ਉਹ ਡਾਕਰ ਜ਼ਮੀਨ ਵੀ ਤੇ ਆ ਵੀ ਫੁੱਲ ਗਿੱਲੇ ਖੇਤਾਂ ਦੇ ਵਿੱਚ ਵਜਾਈ ਹੋਈ ਆ, ਰੌਣੀ ਕੀਤੀ ਹੋਈ ਸੀਗੀ ਬਾਈ ਨੇ ਦੋਨੇ ਪਾਸੇ, ਤੇ ਗਿੱਲੀ ਜ਼ਮੀਨ ਦੇ ਵਿੱਚ ਤੁਹਾਨੂੰ ਪਤਾ ਬਾਈ ਗੁੱਲੀਡੰਡਾ ਜ਼ਿਆਦਾ ਵਾਕਈ ਹੁੰਦਾ ਆ, ਤੇ ਇਹਦੇ ਵਿੱਚ ਹੈ ਵੀ ਜ਼ਿਆਦਾ। ਆਹ ਦੇਖ ਲਓ, ਆ ਕਰੋ ਚੈੱਕ ਬਾਈ ਕਿਹੜੇ ਹਿਸਾਬ ਨਾਲ ਖੜਾ ਗੁੱਲੀਡੰਡਾ, ਤੇ ਇਹ ਆਪਾਂ ਦੇਖਾਂਗੇ ਬਾਅਦ ਚ ਵੀ ਕੀ ਬਣਦਾ ਆ। ਆਹ ਦੇਖੋ, ਇਹ ਸਾਰਾ ਗੁੱਲੀਡੰਡਾ ਆ, ਦੇਖਾਂਗੇ ਇਹਦਾ ਬਣਦਾ ਕੀ ਆ ਬਾਅਦ ਚ। ਹੁਣ ਇਹ ਆਪਾਂ ਚੈੱਕ ਜ਼ਰੂਰ ਕਰਾਂਗੇ ਵੀ ਸਪਰੇਅ ਨੇ ਕਿੰਨਾ ਕੁ ਫਰਕ ਪਾਇਆ, ਕਿੰਨਾ ਕੁ ਮਾਰਿਆ, ਕਿੰਨਾ ਕੁ ਨਹੀਂ ਮਾਰਿਆ। ਉੱਧਰ ਤਾਂ ਡਾਕਰ ਜ਼ਮੀਨ 'ਚ ਤਾਂ ਬਾਈ ਕਿਤੇ ਕਿਤੇ ਹੀ ਸੀਗਾ ਡੱਕਾ, ਪਰ ਇੱਥੇ ਕਾਫੀ ਗੁੱਲੀਡੰਡਾ। ਆਹ ਦੇਖੋ ਕਿਵੇਂ ਖੜਾ ਗੁੱਲੀਡੰਡਾ, ਤੇ ਆਪਾਂ ਚੈੱਕ ਜ਼ਰੂਰ ਕਰਾਂਗੇ ਬਾਈ ਵੀ ਫਰਕ ਪੈਂਦਾ ਵੀ ਆ ਸਪਰੇਅ ਨਾਲ ਜਾਂ ਨਹੀਂ ਪੈਂਦਾ। ਇਹਦੇ 'ਚ ਵਾਕਈ ਗੁੱਲੀਡੰਡਾ ਜ਼ਿਆਦਾ।
ਬਹੁਤ ਜ਼ਿਆਦਾ ਯਾਰ, ਕਿਉਂਕਿ ਉੱਥੇ ਨਾ ਪਰਾਲ ਨਹੀਂ ਹੋਣ ਦਿੰਦਾ ਜਿੱਥੇ ਪਰਾਲੀ ਵੱਧ ਆ।
ਹੁਣ ਬਾਈ ਗੁੱਲੀਡੰਡਾ ਵੀ ਤੇਰਾ ਦਿਖਾਤਾ ਤੇ ਸਪਰੇਅ ਵੀ ਤੂੰ ਕਹਿੰਦਾ ਮੈਨੂੰ ਤੀਜਾ ਸਾਲ ਹੋ ਗਿਆ ਕਰਦੇ ਨੂੰ, ਹੁਣ ਇਹਦਾ ਰਿਜ਼ਲਟ ਵੀ ਚੈੱਕ ਕਰਾਉਣਾ ਬਾਅਦ ਚ।
ਹਾਂ ਹਾਂ ਉਹ ਯਾਰ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਓਕੇ ਹੀ ਆ
ਚੱਲ ਠੀਕ ਆ, ਫਿਰ ਦਿਖਾਵਾਂਗੇ ਬਾਈ ਅੱਗੇ ਵੀਡੀਓ ਦੇ ਵਿੱਚ।
ਯਾਰ।
ਦੋ ਚਾਰ ਪੰਜ ਛੇ ਕਿੰਨੇ ਦਿਨ, ਹਫਤਾ ਹਫਤਾ ਲਾ ਲਾ ਚੱਲ।
ਹਫ਼ਤੇ ਹੀ ਲਾ ਲਾ, ਮੈਂ ਤੈਨੂੰ ਹਫ਼ਤੇ ਨੂੰ ਮਿਲਣਾ, ਜਾਂ ਤੂੰ ਆਪ ਆ ਜੀ।
ਹਾਂ ਹਾਂ, ਪਾਣੀ ਤੋਂ ਪਹਿਲਾਂ ਜਾਣੀ ਦਿਖਾ ਦਾਂਗੇ, ਪਾਣੀ ਤੋਂ ਪਹਿਲਾਂ ਇੱਕ ਵਾਰ ਦਿਖਾ ਦਾਂਗੇ ਵੀ ਕੀ ਪੋਜੀਸ਼ਨ ਆ, ਕਿਉਂਕਿ ਪਾਣੀ ਤੋਂ ਬਾਅਦ ਤਾਂ ਇਹ ਫਿਰ ਤੁਰ ਤੁਰੂਗਾ ਨਹੀਂ, ਨਹੀਂ ਤੁਰਦਾ।
ਹਾਂ ਪਾਣੀ ਤੋਂ ਪਹਿਲਾਂ। ਤੇ ਤੇ ਕਣਕ ਕਿੱਥੇ ਚਲ ਗਈ, ਹਫ਼ਤੇ ਦੀ ਕਿੱਥੇ ਚਲ ਜਾਣੀ ਆ, ਬਸ ਗੱਲੇ ਖਤਮ ਹੋ ਜਾਣੀ ਆ।
ਹਾਂ ਦੱਬ ਲੈਣਾ, ਹਾਂ ਦੱਬ ਲੈਣਾ ਇਹਨੇ, ਬਸ ਰੌਲਾ ਇਹੀ ਆ ਬਸ ਬਾਈ।
ਹਾਂ
ਬਾ ਕਣਕ ਤੇ ਹੀ ਰਹਿ ਜਾਂਦਾ ਆ, ਇਹ ਖੜ ਜਾਣਾ ਇੱਥੇ, ਕਣਕ ਨੇ ਉੱਤੇ ਚੜ੍ਹ ਜਾਣਾ। ਬਾਕੀ ਤੁਹਾਨੂੰ ਚੈੱਕ ਕਰਾ ਦਾਂਗੇ ਅੱਗੇ ਕੰਡੀਸ਼ਨ ਜਿੱਦਾਂ ਵੀ ਹੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਪਹੁੰਚੇ ਆ ਦੁਬਾਰਾ ਫੇਰ ਖੇਤ ਚ ਲਾਡੀ ਬਾਈ ਦੇ। ਲਾਡੀ ਬਾਈ ਅੱਜ ਲੱਗਿਆ ਹੋਇਆ ਦੂਜੀ ਸਾਈਡ ਸਪਰੇਅ ਕਰਨ ਕਣਕ ਨੂੰ। ਤੇ ਇਹ ਹੈਗੀ ਆ ਬਾਈ ਥੋੜੀ ਜੀ ਭੱਸੀ ਜੀ ਜ਼ਮੀਨ, ਜਿਹੜੀ ਆਪਾਂ ਪਿਛਲੀ ਵੀਡੀਓ ਦਿਖਾਈ ਸੀ ਉਹ ਸੀਗੀ ਫੁੱਲ ਡਾਕਰ ਜ਼ਮੀਨ, ਜਿੱਥੇ ਕਿ ਜ਼ਿਆਦਾ ਪਰਾਲੀ ਸੀਗੀ ਉੱਥੇ ਇੱਕ ਦਿੱਕਤ ਆਈ ਸੀਗੀ ਉਹ ਖੇਤਾਂ ਦੇ ਵਿੱਚ। ਬਾਕੀ ਜਿਹੜੇ ਇੱਧਰਲੇ ਖੇਤ ਆ ਇਹ ਦਰਮਿਆਨੀ ਜੀ ਜ਼ਮੀਨ ਆ ਯਾਰ, ਮਤਲਬ ਨਾ ਭੱਸੀ ਜੀ ਆ ਨਾ ਬਾਹਲੀ ਡਾਕਰ ਆ। ਤੇ ਇੱਥੇ ਵੀ ਜਾਣੀ ਜਿੱਥੇ ਜ਼ਿਆਦਾ ਪਰਾਲੀ ਆ ਉੱਥੇ ਥੋੜੀ ਬਹੁਤੀ ਦਿੱਕਤ ਆਈ, ਥੋੜੀ ਜਿਹੀ ਜਾਣੀ ਜ਼ਿਆਦਾ ਨਹੀਂ, ਡਾਕਰ ਜ਼ਮੀਨ 'ਚ ਥੋੜੀ ਜਿਹੀ ਜ਼ਿਆਦਾ ਸੀਗੀ ਦਿੱਕਤ, ਦਾਣਾ ਘੱਟ ਜੰਮਿਆ ਸੀਗਾ। ਪਰ ਇੱਧਰ ਨਹੀਂ ਬਾਈ, ਇੱਧਰ ਇੰਨੀ ਦਿੱਕਤ ਹੈ ਨਹੀਂ, ਜਾਣੀ ਫੇਰ ਵੀ ਵਧੀਆ ਸੋਹਣੀ ਕਣਕ ਨਿਕਲੀ ਹੋਈ ਆ, ਐਦਾਂ ਦਾ ਕੋਈ ਚੱਕਰ ਨਹੀਂ ਹੈਗਾ। ਜੇ ਨਾ ਵੀ ਨਿਕਲੀ ਕਣਕ, ਦਾਣਾ ਮਾੜਾ ਮੋਟਾ ਜੇ ਵਿੱਚ ਰਹਿ ਵੀ ਗਿਆ ਤਾਂ ਵੀ ਕੰਮ ਚੱਲ ਜੂ, ਕੋਈ ਚੱਕਰ ਨਹੀਂ ਹੈਗਾ। ਤੇ ਕਰਾਉਂਦੇ ਆ ਤੁਹਾਨੂੰ ਚੈੱਕ ਇੱਧਰ। ਬਾਕੀ ਕਣਕ ਇੱਧਰਲੇ ਖੇਤਾਂ 'ਚ ਬਾਈ ਬਹੁਤ ਜ਼ਿਆਦਾ ਹਰਿਆਈ ਪੈ ਰਹੀ ਆ ਸੋਹਣੀ। ਜਿਹੜੀ ਉਹ ਡਾਕਰ ਜ਼ਮੀਨ ਆ ਉਹ ਇੱਕ ਦਿਨ ਪਹਿਲਾਂ ਦੀ ਬੀਜੀ ਹੋਈ ਆ ਤੇ ਇਹ ਬਾਈ ਨੇ ਦੂਜੇ ਦਿਨ ਬੀਜੀ ਸੀਗੀ, ਪਰ ਫੇਰ ਵੀ ਇਹ ਖੇਤਾਂ ਦੇ ਵਿੱਚ ਜ਼ਿਆਦਾ ਹਰਿਆਈ ਪੈ ਰਹੀ ਆ ਬਾਈ ਉਧਰ ਦੇ ਮੁਕਾਬਲੇ, ਡਾਕਰ ਦੇ ਮੁਕਾਬਲੇ। ਦਰਮਿਆਨੀ ਜੀ ਜ਼ਮੀਨ ਦਾ ਫਰਕ ਹੁੰਦਾ ਆ, ਭੱਸੀ ਦਾ ਨਹੀਂ ਕਹਿ ਸਕਦੇ ਆਪਾਂ, ਭੱਸੀ ਦਾ ਜ਼ਿਆਦਾ ਭੱਸੀ ਹੋ ਜਾਂਦੀ ਆ, ਮਤਲਬ ਇਹ ਨਾ ਬਾਹਲੀ ਉਹ ਡਾਕਰ ਆ ਨਾ ਬਾਹਲੀ ਭੱਸੀ ਜੀ ਆ। ਕਰਾਉਂਦੇ ਆ ਤੁਹਾਨੂੰ ਚੈੱਕ। ਤੇ ਬਾਕੀ ਲਾਡੀ ਬਾਈ ਜਿਹੜਾ ਇਹ ਤਜਰਬਾ ਕਰ ਰਿਹਾ ਬਾਈ, ਇਹ ਆਪਾਂ ਦੇਖਣਾ ਜ਼ਰੂਰ ਆ ਵੀ ਜਿਹੜਾ ਗੁੱਲੀਡੰਡਾ ਆਪਾਂ ਪਿਛਲੀ ਵੀਡੀਓ 'ਚ ਦਿਖਾਇਆ ਸੀ ਉਹ ਦੁਬਾਰਾ ਚੈੱਕ ਕਰਾਂਗੇ ਆਪਾਂ ਵੀ ਉਹ ਮਰਦਾ ਆ ਜਾਂ ਕੀ ਹੁੰਦਾ ਆ, ਇਹਦਾ ਸਪਰੇਅ ਦਾ ਕੋਈ ਫਾਇਦਾ ਹੋ ਰਿਹਾ ਜਾਂ ਨਹੀਂ ਹੋ ਰਿਹਾ ਹੈਗਾ, ਦਿਖਾਵਾਂਗੇ ਆਪਾਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ। ਬਾਕੀ ਇਹਦੇ 'ਚ ਵੀ ਚੈੱਕ ਕਰਦੇ ਆ ਇੱਧਰ ਗੁੱਲੀਡੰਡਾ ਕਿੰਨਾ ਕਾ। ਲਓ ਬਾਈ ਕਰੋ ਚੈੱਕ, ਉਧਰ ਵਾਲੀ ਨੂੰ ਕੱਲ ਪੰਦਰਾਂ ਦਿਨ ਹੋ ਗਏ ਸੀ, ਇਹਨੂੰ ਅੱਜ ਕਣਕ ਨੂੰ ਪੰਦਰਾਂ ਦਿਨ ਹੋਣੇ ਆ। ਤੇ ਬਾਕੀ ਚੈੱਕ ਕਰ ਲਓ ਤੁਸੀਂ ਇਹ ਖੇਤਾਂ ਦੇ ਵਿੱਚ ਹਰਿਆਈ ਕਿਆ ਵਧੀਆ ਪੈ ਰਹੀ ਆ, ਓਕੇ ਰਿਪੋਰਟ ਜਮਾ। ਲਓ ਬਾਈ ਕਰੋ ਚੈੱਕ, ਉਧਰਲੇ ਖੇਤਾਂ 'ਚ ਇੰਨੀ ਹਰਿਆਈ ਪੈ ਨਹੀਂ ਸੀ ਰਹੀ ਜਿੰਨੀ ਇਹਦੇ 'ਚ ਪੈ ਰਹੀ ਆ ਬਾਈ। ਜਾਣੀ ਇਹ ਦਰਮਿਆਨੀ ਜੀ ਜ਼ਮੀਨ ਦਾ ਫਰਕ ਤਾਂ ਹੈ ਬਾਈ ਕਿਤੇ ਨਾ ਕਿਤੇ, ਡਾਕਰ ਜ਼ਮੀਨ ਫੇਰ ਵੀ ਫਰਕ ਪਾ ਜਾਂਦੀ ਆ। ਆਹ ਦੇਖ ਲਓ ਜਿਵੇਂ ਆਹ ਪਰਾਲੀ ਆ ਤੇ ਇੱਥੇ ਵੀ ਆਹ ਦਾਣੇ ਨਿਕਲੇ ਹੋਏ ਆ, ਵਿੱਚ ਵਿੱਚ ਨਿਕਲ ਵੀ ਰਹੇ ਆ। ਤੁਹਾਨੂੰ ਦਿਖਾਉਣਾ ਮੈਂ, ਆਹ ਦੇਖੋ ਬਾਈ, ਆਹ ਕਣਕ ਹਜੇ ਵੀ ਇਹਦੇ 'ਚ ਨਿਕਲ ਰਹੀ ਆ, ਆਹ ਦੇਖੋ। ਤੇ ਇਹ ਵੀ ਚਲੋ ਐਡਾ ਕੋਈ ਖਾਸ ਫਰਕ ਨਹੀਂ ਹੈਗਾ, ਪਰ ਓਕੇ ਆ ਜਮਾ ਰਿਪੋਰਟ। ਬਾਕੀ ਬਾਈ ਟਰੈਕਟਰ ਅੱਜ ਪਾਣੀ ਦਾ ਭਰ ਕੇ ਲਿਆਉਣਾ ਪਿਆ ਬਾਈ, ਮੋਟਰਾਂ ਦੀ ਲਾਈਟ ਹੈ ਨਹੀਂ ਸੀਗੀ ਪਹਿਲਾਂ, ਤੇ ਘਰੋਂ ਲਾਡੀ ਬਾਈ ਹੁਣੀ ਕਹਿੰਦੇ ਟਰੈਕਟਰ ਇਹ ਭਰ ਕੇ ਲਿਆਉਣਾ ਪਿਆ ਯਾਰ, ਜਨਰੇਟਰ ਕਹਿੰਦੇ ਟੱਕਰਾਂ ਮਾਰੀ ਗਏ, ਸਟਾਰਟ ਹੋਇਆ ਨਹੀਂ ਹੈਗਾ, ਪਤਾ ਨਹੀਂ ਕੀ ਚੱਕਰ ਆ, ਸ਼ਾਇਦ ਉਹਦਾ ਕੰਮ ਕੁੰਮ ਹੋਣ ਵਾਲਾ ਹੋਣਾ। ਜਨਰੇਟਰ ਕਹਿੰਦਾ ਬਾਈ ਕਹਿੰਦਾ ਸਟਾਰਟ ਹੋਇਆ ਨਹੀਂ, ਫਿਰ ਢੋਲ 'ਚ ਪਾਣੀ ਲੈ ਕੇ ਆਏ ਘਰੋਂ ਤੇ ਕੰਮ ਚਾਲੂ ਕੀਤਾ ਆ ਪਾਣੀ ਲਿਆ ਕੇ, ਤੇ ਬਾਅਦ 'ਚੋਂ ਲਾਈਟ ਆ ਗਈ ਮੋਟਰਾਂ ਦੀ। ਚਲੋ ਇੰਨਾ ਕਾ ਵੀ ਚਲੋ ਦੁਬਾਰਾ ਘਰ ਨੂੰ ਨਹੀਂ ਜਾਣਾ ਪਿਆ ਢੋਲ ਭਰਨ, ਹੁਣ ਸਰ ਜੂਗਾ ਕੰਮ ਇੱਥੇ ਹੀ। ਬਾਕੀ ਬਾਈ ਰੂਹ ਲੱਗਦੀ ਵਧੀਆ ਆ ਖੇਤਾਂ ਦੇ ਵਿੱਚ। ਉਧਰ ਵੀ ਲੱਗ ਜਾਣੀ ਡਾਕਰ ਜ਼ਮੀਨ, ਫੇਰ ਵੀ ਥੋੜਾ ਜਿਹਾ ਯਾਰ ਫਰਕ ਪਾ ਜਾਂਦੀ ਆ ਨਾ, ਕਣਕ ਦਾ ਥੋੜਾ ਜਿਹਾ ਫਰਕ ਪਾ ਜਾਂਦੀ ਆ। ਉਹ ਥੋੜਾ ਜਿਹਾ ਲੇਟ ਹਰਿਆਈ ਮਾਰਨ ਲੱਗਣਗੇ ਉਧਰਲੇ ਖੇਤ, ਪਰ ਆਹ ਦੇਖ ਲਓ ਤੁਹਾਡੇ ਸਾਹਮਣੇ ਬਾਈ ਜਮਾ ਓਕੇ ਰਿਪੋਰਟ। ਬਾਕੀ ਮਿਲਾਉਂਦੇ ਆ ਤੁਹਾਨੂੰ ਲਾਡੀ ਬਾਈ ਨਾਲ। ਤੇ ਇਹਦੇ 'ਚ ਪਹਿਲਾਂ ਆਪਾਂ ਚੈੱਕ ਕਰ ਲਈਏ ਗੁੱਲੀਡੰਡਾ। ਮੈਨੂੰ ਜਿੱਥੇ ਤੱਕ ਲੱਗਦਾ ਇਹ ਖੇਤਾਂ ਦੇ ਵਿੱਚ ਥੋੜਾ ਜਿਹਾ ਜ਼ਿਆਦਾ ਆ ਗੁੱਲੀਡੰਡਾ ਉਧਰ ਦੇ ਮੁਕਾਬਲੇ, ਪਰ ਕਾਹਨੂੰ ਜ਼ਿਆਦਾ ਯਾਰ, ਕਣਕ ਦੀ ਉਹ ਹਰਿਆਈ ਜ਼ਿਆਦਾ ਆ ਬਾਈ ਹੈਗਾ ਯਾਰ। ਪਰ ਆਹ ਦੇਖੋ ਬੂਟੇ ਖੜੇ ਨੇ ਕਾਫੀ ਹੈਗਾ ਇਹਦੇ 'ਚ। ਤੇ ਬਾਕੀ ਇਹ ਬਾਈ ਦਿਖਾਵਾਂਗੇ ਆਪਾਂ ਜ਼ਰੂਰ ਵੀ ਲਾਡੀ ਬਾਈ ਜਿਹੜੀ ਇਹ sankor ਕਰ ਰਿਹਾ ਆ, ਇਹਦਾ ਫਾਇਦਾ ਹੋਇਆ ਜਾਂ ਨਹੀਂ ਹੋਇਆ ਹੈਗਾ, ਦਿਖਾਵਾਂਗੇ ਜ਼ਰੂਰ। ਇਹ ਬਾਈ ਨੇ ਪਹਿਲੀ ਵਾਰ ਕੀਤੀ ਸੀ ਸਪਰੇਅ ਬਾਈ, ਪੱਚੀ ਦਿਨ ਬਾਅਦ ਕਰੀ ਸੀਗੀ, ਦੂਜੀ ਵਾਰ ਕਰੀ ਅਠਾਰਾਂ ਦਿਨ ਬਾਅਦ, ਐਤਕੀ ਕਰੀ ਪੰਦਰਾਂ ਦਿਨ ਬਾਅਦ। ਬਾਕੀ ਰਿਜ਼ਲਟ ਇਹਦਾ ਤੁਹਾਨੂੰ ਦਿਖਾਵਾਂਗੇ। ਬਾਈ ਆ ਰਿਹਾ ਚਾਹ ਲੈ ਕੇ।
ਆ ਪੈਗ ਲਾ ਲਾ ਓਏ।
ਪੈਗ ਇੱਕ ਤਾਂ ਤੂੰ ਗਲਾਸ ਸਟੀਲ ਦੇ ਚੱਕੀ ਫਿਰਦਾ, ਦੂਜਾ ਲੋਕਾਂ ਨੇ ਕਹਿਣਾ ਇਹ ਸਾਲੇ ਸਾਜਰੇ ਹੀ ਸ਼ੁਰੂ ਹੋ ਗਏ। ਕਿਉਂ ਬਾਪੇ?
ਹਾਂ, ਆ ਲੈ, ਆ ਦਿਖਾ ਦੀ ਕਿ ਸਾਡਾ ਪੈਗ ਪਾਪੇ ਨੇ ਪੀ ਲਈ ਆਪਣੀ ਆ।
ਪਾਪੇ ਨੂੰ ਪਾਪੇ ਨੂੰ ਦੇ ਤੂੰ, ਉਹ ਇੰਨੀ ਨਹੀਂ ਫਿਰ ਜਮਾ ਥੋੜੀ ਜਿਹੀ ਦੇ ਦੇ, ਘੱਟ ਕਰ ਦੇ ਬਾਈ, ਇਹ ਤਾਂ ਬਹੁਤ ਜ਼ਿਆਦਾ ਹੋ ਗਈ।
ਉਹ ਖੇਤਾਂ 'ਚ ਠੰਡ ਲੱਗਦੀ ਸੀ, ਗਰਮ ਕਰਦੀ ਆ।
ਬਾਕੀ ਇੱਧਰਲੀ ਦਾ ਤੇ ਉੱਧਰਲੀ ਦਾ ਫਰਕ ਤਾਂ ਹੈ ਨਾ।
ਹਾਂ ਬਾਈ,
ਇੱਦਾਂ ਡਾਕਰ ਜ਼ਮੀਨ ਉਹ ਇਹ ਨਾਲੇ ਇੱਕ ਦਿਨ ਲੇਟ ਆ ਕਣਕ, ਪਰ ਫਿਰ ਵੀ ਉਹਦੇ ਨਾਲੋਂ ਜ਼ਿਆਦਾ ਹਰਿਆਈ ਪੈ ਰਹੀ ਆ, ਸਾਰਾ ਬਾਹਰ ਨਿਕਲਿਆ।
ਜ਼ਿਆਦਾ ਇਹ ਸਾਰਾ ਬਾਹਰ ਨਿਕਲਿਆ ਆ।
ਹਾਂ ਉਹੀ, ਹਾਂ ਮੈਂ ਉਹੀ ਆ ਜਿਵੇਂ ਆ ਉਰੇ ਆਹ ਪਰਾਲੀ ਜੀ ਆ, ਇਹਦੇ 'ਚ ਵੀ ਦਾਣਾ ਨਿਕਲ ਰਿਹਾ ਥੱਲੋਂ, ਇਹਦੇ 'ਚ ਵੀ ਨਿਕਲ ਰਿਹਾ, ਮੈਂ ਦਿਖਾਇਆ ਸੀਗਾ।
ਹਾਂ ਦੇਖ, ਇਹ ਬੀਜ ਇੱਥੇ ਜ਼ਿਆਦਾ ਲੱਗਦਾ ਕੋਈ ਬੀਜ, ਸੇਮ ਬੀਜ ਆ, ਸੇਮ ਡਰਿਲ ਉੱਥੇ ਦੀ। ਹੂੰ
ਪਰ ਇਹਦੇ 'ਚ ਉਵੇਂ ਨਹੀਂ ਜਿਵੇਂ ਉੱਥੇ ਥੋੜਾ ਜਿਹਾ ਜ਼ਿਆਦਾ ਕੰਮ ਆ, ਪਰ ਇਹਦੇ 'ਚ ਨਹੀਂ ਹੈਗਾ, ਇਹਦੇ 'ਚ ਜਮਾ ਨਹੀਂ ਹੈਗਾ।
ਹਾਂ ਬਿਲਕੁਲ, ਇਹ ਚ ਹਵਾ ਨਾ ਰਹਿੰਦੀ ਯਾਰ, ਉਹਦੇ ਚ ਹਵਾ ਆ ਜਾਂਦੀ ਆ।
ਹਾਂ ਇੱਕ ਦਿਨ ਲੇਟ ਕਣਕ ਤੇ ਹਰਿਆਈ ਉਹਦੇ ਨਾਲੋਂ ਵੱਧ।
ਦੇਖ ਲੈ।
ਸਾਲਾ ਦੇਖ ਲੈ ਇੰਨਾ ਫਰਕ ਆ ਜ਼ਮੀਨ ਦਾ, ਮੋਟੀ ਦਾ, ਹਨਾ।
ਹਾਂ ਬਿਲਕੁਲ, ਸਿਰਫ ਇੱਕ ਦਿਨ ਦਾ ਫਰਕ ਆ, ਦੇਖ ਲੈ।
ਹਾਂ
ਉਹ ਇੱਕ ਦਿਨ, ਹਾਂ ਇੱਕ ਦਿਨ ਲਾ ਲਾ, ਇਹ ਸਵੇਰੇ ਉਹ ਸ਼ਾਮ ਨੂੰ ਬੀਜੀ, ਸਵੇਰੇ ਸਾਜਰੇ ਆ ਗਏ ਉਰੇ।
ਇੱਕੇ ਦਿਨ ਹੋ ਗਏ ਉਹ, ਜਾਣੀ ਵੀ ਗੱਲ ਤਾਂ ਉਹੀ ਹੋ ਗਈ, ਇੱਕ ਦਿਨ ਇੱਕ ਦਿਨ ਇਹ ਮੰਨ ਤੂੰ, ਇੱਕੇ ਦਿਨ ਰੱਖ ਤੂੰ ਵੀ ਇੱਕ ਦਿਨ ਦਾ ਫਰਕ ਆ, ਪਰ ਫਿਰ ਵੀ ਇੱਧਰਲੇ ਖੇਤਾਂ 'ਚ ਉੱਧਰ ਨਾਲੋਂ ਜ਼ਿਆਦਾ ਹਰਿਆਈ ਆ।
ਬਾਰਾਂ ਘੰਟੇ ਪਏ ਆ, ਇੱਕ ਦਿਨ ਰੱਖ ਤੂੰ। ਹਾਂ ਮੈਂ ਤੈਨੂੰ ਦੱਸਿਆ ਨੀ।
ਉਹ ਬੈਠ ਕੇ ਦੇਖਣੀ ਪੈਂਦੀ ਸੀਗੀ ਜ਼ਿਆਦਾ ਕੈਮਰੇ 'ਚ, ਤੇ ਇਹ ਜਾਣੀ ਖੜੇ ਤੇ ਵੀ ਦਿਖਦੇ ਆ ਖੇਤ ਹਰਿਆਈ ਮਾਰਦੇ।
ਹਾਂ ਇੱਕ ਇੱਥੇ ਦੋ ਗੱਲਾਂ ਵੀ ਆ ਨਾ, ਇੱਥੇ ਥੋੜਾ ਜਿਹਾ ਜਿਵੇਂ ਉਧਰ ਇੱਕ ਸੌ ਦਸ ਦਾ ਥੋੜਾ ਜ਼ਿਆਦਾ ਫੂਸ ਦਾ, ਇਹ- ਇਹਦਾ ਫੂਸ ਵੀ ਘੱਟ ਤਾ।
ਹੂੰ ਹਾਂ ਅੱਛਾ, ਉਹ ਇਹ ਉਰੇ ਬਾਈ ਸੀਗਾ, ਬਾਈ ਦਾ ਵੀ ਯਾਰ ਘੱਟ ਨਹੀਂ ਹੁੰਦਾ।
ਇੱਥੇ ਬਾਈ ਸੀ, ਉਹ ਪਰਲੇ ਪਾਸੇ। ਨਹੀਂ ਯਾਰ, ਇਹ ਇਹਦਾ ਦਾਣਾ ਵਧੀਆ ਹੁੰਦਾ ਆ, ਪਰ ਫੂਸ ਇਹ ਘੱਟੇ ਹੁੰਦਾ ਇਹਦਾ।
ਹਾਂ ਬਾਈ ਦਾ,
ਹਾਂ ਪਹਿਲਾਂ ਤੈਨੂੰ ਹਲਕਾ ਹਲਕਾ ਹੀ ਲੱਗਣਾ ਆ, ਬਾਅਦ ਚ ਝਾੜ ਵਧੀਆ ਦੇ ਜਾਂਦਾ ਇਹ।
ਪਰ ਹਾਂ ਇਹਦਾ ਬਾਅਦ ਚ ਫੂਸ ਘਟ ਜਾਂਦਾ ਇਹ, ਪਰ ਖੜਾ ਹੁੰਦਾ ਨਾ ਇਹ ਉੱਪਰੋਂ ਉੱਪਰੋਂ ਹੀ ਵੱਢਣਾ ਪੈਂਦਾ ਇਹਦਾ, ਜਾਣੀ ਝੁੰਡਾ ਜ਼ਿਆਦਾ ਰਹਿੰਦਾ, ਫੂਸ ਘੱਟ ਹੁੰਦਾ ਪਰਾਲੀ।
ਹਾਂ ਘਟ ਜਾਂਦਾ ਇਹ। ਹਾਂ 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 ਬਿਲਕੁਲ, ਕਿਉਂਕਿ ਸਾਰੀ ਆਪਾਂ ਐਸ ਐਮ ਐਸ ਲਾ ਕੇ ਵਢਾਈ ਆ, ਦੇਖ ਇਹ ਚ ਕਿੰਨੀ ਸਫਾਈ ਆਈ ਹੋਈ ਹੈ ਸੁਪਰ ਸੀਡਰ ਤੇ।
ਹਾਂ ਉਹੀ ਇਹਦੀ ਜਾਣੀ ਮੁੰਜਰ ਮੁੰਜਰ ਜੀ ਫੜੀ ਆ ਉਹਨੇ ਉੱਪਰ ਉੱਪਰੋਂ, ਬਸ ਪਰਾਲੀ ਘੱਟ ਸੀਗੀ ਤੇ ਉਹਦਾ ਵੀ ਕਿਤੇ ਨਾ ਕਿਤੇ ਫਰਕ ਤਾਂ ਪੈਂਦਾ ਬਾਈ।
ਬਸ ਬਸ ਬਸ। ਹੂੰ ਪੈਂਦਾ ਪੈਂਦਾ।
ਹੂੰ ਬਾਕੀ ਬੀਜੀ ਸੀਗੀ ਇਹ ਵੀ ਰੌਣੀ ਕਰਕੇ ਹਨਾ, ਫੁੱਲ ਗਿੱਲ ਸੀਗੀ ਪੂਰੀ ਐਨ।
ਸਾਰੀ ਰੌਣੀ ਕਰਕੇ ਫੁੱਲ ਗਿੱਲ, ਫੁੱਲ ਗਿੱਲ, ਹਾਂ ਪੂਰੀ ਗਿੱਲ 'ਚ ਬੀਜਦਾ ਹੁੰਦਾ, ਕਿਉਂਕਿ ਸੁਪਰ ਸੀਟਰ ਗਿੱਲ 'ਚ ਚੱਲਦਾ ਬਾਈ, ਫਿਰ ਸਾਰਾ ਦਾਣਾ ਨਿਕਲਦਾ। ਆਹ ਦੇਖ ਲੈ ਉਰੇ ਕਿੰਨਾ ਐਂ ਲੱਗਦਾ ਜਿਵੇਂ ਕਿਤੇ ਡਬਲ ਬੀਜ ਪਾਇਆ ਹੁੰਦਾ
ਹੂੰ ਹੂੰ ਆਹ ਇਦਾਂ ਲੱਗਦਾ ਡਬਲ ਵੀ ਪਾਇਆ ਹੁੰਦਾ। ਇਹਦੇ 'ਚ ਇੱਕ ਗੱਲ ਹੋਰ ਆ, ਇਹਦੇ 'ਚ ਮੈਨੂੰ ਗੁੱਲੀ ਡੰਡਾ ਵੀ ਜ਼ਿਆਦਾ ਲੱਗਦਾ ਉੱਧਰ ਦੇ ਮੁਕਾਬਲੇ।
ਬਾਈ। ਫਿਰ ਉੱਥੇ ਫੂਸ ਉਹ ਹੋਣ ਨਹੀਂ ਦਿੰਦਾ।
ਹੂੰ
ਇਹ ਫਿਰ ਹੁਣ ਬਾਈ ਸਫਾਈ ਆਈ ਹੋਈ ਆ, ਇਹਦੇ ਕਰਕੇ ਧੁੱਪ ਲੱਗੀ, ਗੁੱਲੀਡੰਡਾ ਜ਼ਿਆਦਾ ਆ ਇੱਥੇ।
ਅੱਛਾ, ਚੱਲ ਹੁਣ ਇਹ ਜਿਹੜੀ ਤੂੰ ਸਪਰੇਅ ਕਰਦਾ ਇਹਦਾ ਰਿਜ਼ਲਟ ਚੈੱਕ ਕਰਨਾ ਵੀ ਇਹ ਰਿਜ਼ਲਟ ਦਿੰਦੀ ਵੀ ਆ ਕਿ ਐਵੇਂ ਤੂੰ ਗੇੜੇ ਕੱਢਦਾ ਫਿਰੀ ਜਾਂਦਾ।
ਹਾਂ ਹਾਂ ਦਿੰਦੀ ਆ ਯਾਰ, ਦੋ ਸਾਲ ਹੋ ਗਏ, ਮੈਂ ਕਦੇ ਦੂਈ ਦਵਾਈ ਕਰੀ ਹੋ ਨਹੀਂ।
ਕਿਉਂ ਬਾਪੇ, ਇਹ ਚੈੱਕ ਕਰਨਾ ਵੀ ਤੂੰ ਉਈਂ ਤਾਂ ਨਹੀਂ ਗੇੜੇ ਕੱਢਦਾ ਫਿਰਦਾ।
ਬਾਕੀ ਕੰਪਨੀ ਵੱਲੋਂ ਮਾੜਾ ਵੱਧ ਘੱਟ ਆ ਗਿਆ ਮੈਂ ਕਹਿ ਨਹੀਂ ਸਕਦਾ, ਯਾਨੀ ਕਿ ਦੋ ਸਾਲ ਹੋ ਗਏ ਰਿਜ਼ਲਟ ਵਧੀਆ ਆਇਆ ਤਾਂ ਹੀ ਕਰਦੇ ਆ।
ਹੂੰ ਨਹੀਂ ਨਾ ਨਾ ਕੰਪਨੀ ਨਹੀਂ, ਕੰਪਨੀ ਤਾਂ ਚੱਲ ਕੰਪਨੀ ਚੇਂਜ ਹੋ ਜਾਂਦੀ ਆ, sankor ਤਾਂ ਸਨਕੋਰੇ ਰਹਿੰਦੀ ਆ, ਉਹਨੇ ਕੰਮ ਤਾਂ ਆਪਣਾ ਕਰਨਾ ਹੀ ਆ।
ਹੂੰ
ਉਹ ਡੋਜ਼ ਦੀ ਸੱਤਰ ਪਰਸੈਂਟ ਸੀ, ਸੱਤਰ ਪਰਸੈਂਟ ਹੀ ਆਇਆ।
ਹਾਂ ਹਾਂ ਬਸ ਫਿਰ ਆਪਾਂ ਤਾਂ ਆਪਣਾ ਆਪਣਾ ਕੰਮ ਆਪਾਂ ਕਰਦੇ ਆ।
ਹੂੰ ਤੇ ਆਹ ਲੇਟ ਬੀਜੀ ਹੋਈ ਆ।
ਇਹ ਫਿਰ ਜਿਹੜੀ ਉਹ ਦੂਏ ਕਿਲੇ ਜਿਹੜੇ ਪਰੇ ਗੱਠਾਂ ਬਣਾਈਆਂ ਸੀ ਉਹਦੇ ਨਾਲ ਬੀਜੇ ਤੇ, ਇਹ ਇੱਕ ਹਫ਼ਤਾ ਲੇਟ ਆ, ਦਸ ਦਿਨ।
ਅੱਛਾ, ਤੇ ਇਹ ਇਹ ਵੀ ਲੱਗ ਗਈ ਨਿਕਲਣ।
ਹਾਂ ਹਾਂ ਉਹ ਦੇਖ।
ਹੂੰ ਦੇਖੋ ਬਾਈ ਨਿਕਲ ਰਹੀ ਆ ਕਣਕ। ਹੂੰ ਸਹੀ ਆ ਬਾਈ, ਹੋਰ ਤਾਂ ਖੇਤ ਬਣ ਜਾਂਦੇ ਆ ਯਾਰ, ਹੋਰ ਦਾ ਪਤਾ ਨਹੀਂ ਬਾਈ, ਖੇਤ ਐਨ ਵਧੀਆ ਬਣ ਜਾਂਦੇ ਆ ਜਾਣੀ।
ਹੂੰ ਆਹ ਆਪਣਾ ਬਾਸਮਤੀ ਵਾਲਾ ਤਾਂ ਇੱਥੇ ਦੋ ਸੌ ਬਾਈ ਉਹਦਾ, ਦੇਖ ਦੋਹਾਂ ਦਾ ਫਰਕ ਕਿੰਨਾ।
ਹੂੰ ਹੂੰ ਮੈਨੂੰ ਕਮੈਂਟ ਆਇਆ ਸੀਗਾ ਜਿਹੜੀ ਵੀਡੀਓ ਆਪਾਂ ਕੱਲ ਦੀ ਉੱਧਰ ਦੀ ਬਣਾ ਕੇ ਪਾਈ ਸੀਗੀ, ਬਾਈ ਕਹਿੰਦਾ ਬਾਈ ਪਾਣੀ ਕਿੰਨੇ ਦਿਨ ਬਾਅਦ ਲਾਉਣਾ, ਸਪਰੇਅ ਤਾਂ ਤੁਸੀਂ ਕਰਤੀ ਨਾ, ਹੁਣ ਸਪਰੇਅ ਤੋਂ ਬਾਅਦ ਕਿੰਨੇ ਦਿਨ ਬਾਅਦ?
ਹੂੰ ਮੈਂ ਪੱਚੀ ਦਿਨ। ਹਾਂ ਹਾਂ ਅੱਜ ਯਾਰ ਪਰੇ ਬਾਈ ਤੇਈ ਬਾਈ ਤੇਈ ਨੂੰ ਲਾ ਦੇਣੀ ਬਸ ਯਾਰ।
ਸਪਰੇਅ ਤੋਂ ਜਿਵੇਂ ਕੱਲ ਸਪਰੇਅ ਕਰੀ ਆ,
ਦੇਖ ਯਾਰ ਤਿੰਨ ਦਿਨ ਤਾਂ ਰਹੇ।
ਸਪਰੇਅ ਤੋਂ ਬਾਅਦ ਮੰਨ ਕੇ ਚੱਲ ਹਫ਼ਤਾ ਬਾਅਦ, ਕੱਲ ਸਪਰੇਅ ਕਰੀ ਤਾਂ ਹੁਣ ਤੋਂ ਹਫ਼ਤਾ ਬਾਅਦ ਪਾਣੀ ਲਾ ਦੇਣਾ।
ਹਾਂ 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 ਹਫ਼ਤੇ ਬਾਅਦ ਪਾਣੀ ਲਾ ਦੇਣਾ। ਪਹਿਲਾਂ ਤਿੰਨ ਚਾਰ ਦਿਨ ਪਹਿਲਾਂ ਰੇਹ ਵੀ ਮਾਰਨਾ, ਰੇਹ ਮਾਰ ਕੇ ਫੇਰ ਪਾਣੀ ਲਾਉਣਾ, ਫਿਰ ਦੋ ਤਿੰਨ ਦਿਨ ਰੇਹ ਮਾਰ ਕੇ ਪਈ ਰਹਿਣ ਦੇਣੀ ਆ, ਉਹਦੇ ਬਾਅਦ ਪਾਣੀ ਲਾਉਣਾ ਆ।
ਹਾਂ ਠੀਕ ਆ। ਹੂੰ ਉਹਦੇ ਬਾਅਦ ਚ ਪਾਣੀ ਲਾਉਣਾ।
ਉਹੀ ਹਫ਼ਤੇ ਹੀ ਮੰਨ ਕੇ ਚੱਲ ਪੂਰਾ,
ਹਾਂ ਜਿਹੜਾ ਮਾੜਾ ਮੋਟਾ ਗੁੱਲੀਡੰਡਾ ਵੈਸੇ ਤਾਂ ਇਹਨੇ ਕਰਨਾ ਪਾਣੀ, sankor ਪਾਣੀ 'ਚ ਵੀ ਕੰਮ ਕਰਦੀ ਆ, ਪਾਣੀ ਤੋਂ ਬਾਅਦ ਵੀ।
ਉਹ ਨਾਰਮਲ ਜੀ ਗੱਲ ਆ।
ਹਾਂ ਪਾਣੀ ਦੇ ਵਿੱਚ ਨਾ ਉਹ ਪਾਣੀ ਤੋਂ ਬਾਅਦ ਵੀ ਕੱਖ ਮਾਰਦੀ ਆ sankor. ਬਾਕੀ ਚਲੋ ਕੋਈ ਨਹੀਂ ਬਾਈ, ਜਿੱਦਾਂ ਰਿਹਾ ਅੱਗੇ ਤੁਹਾਨੂੰ ਦਿਖਾਵਾਂਗੇ ਪਾਣੀ ਲਾਉਂਦੇ ਹੋਏ ਉਦਣ ਵੀ, ਜੇ ਬਾਈ ਉਰੀ ਹੋਇਆ ਤਾਂ। ਧੁੰਦ ਠੰਡ ਕੀ ਕਹਿੰਦੀ ਆ, ਠੰਡ ਵੱਧ ਗਈ ਕੱਲ?
ਪਿੰਡ ਠੰਡ ਅੱਜ ਘੱਟ ਆ, ਕੱਲ ਹਵਾ ਚੱਲਦੀ ਸੀ, ਹਵਾ ਮੈਨੂੰ ਔਖਾ ਕਰਦੀ ਸੀ ਸਪਰੇਅ ਕਰਨ 'ਚ।
ਹੂੰ ਅੱਜ ਹਵਾ ਘੱਟ ਆ।
ਅੱਜ ਹਵਾ ਘੱਟ ਆ, ਅੱਜ ਉਹਦੇ ਕਰਕੇ ਠੀਕ ਲੱਗਦਾ ਮੌਸਮ।
ਹੂੰ
ਕੱਲ ਤਾਂ ਯਾਰ ਬਹੁਤ ਤੰਗ ਹੋਇਆ, ਹਵਾ ਤੇਜ਼ ਸੀ।
ਹੂੰ ਹਵਾ ਤੇਜ਼ ਸੀ ਕੱਲ।
ਹੂੰ
ਲਓ ਬਾਈ ਲਾਡੀ ਬਾਈ ਮਿਹਨਤੀ ਬੰਦਾ, ਕੱਲ ਉੱਧਰ ਕਰੀ ਸੀ ਸਪਰੇ ਤੇ ਅੱਜ ਇੱਧਰ ਲੱਗਿਆ ਹੋਇਆ ਬਾਈ। ਛੁੱਟੀਆਂ ਬਾਈ ਨੂੰ ਦੋ ਤਿੰਨ ਦਿਨ, ਕਹਿੰਦਾ ਲਾਹਾ ਲੈ ਲਈਏ ਯਾਰ। ਤੇ ਆਹ ਖੇਤ 'ਚ ਬਾਈ ਗੁੱਲੀਡੰਡਾ ਜ਼ਿਆਦਾ ਦੱਸਦਾ, ਕਹਿੰਦਾ ਇਹਦੇ 'ਚ ਥੋੜ੍ਹਾ ਜਿਹਾ ਜ਼ਿਆਦਾ ਆ, ਤੇ ਆਪਾਂ ਚੈੱਕ ਕਰ ਲਈਏ, ਨਿਸ਼ਾਨੀ ਜੀ ਲਾ ਲਈਏ। ਸਪਰੇਅ ਤੋਂ ਬਾਅਦ ਜਦੋਂ ਅਸਰ ਜਿਹਾ ਹੋ ਗਿਆ ਸਪਰੇਅ ਦਾ, ਆਪਾਂ ਦੁਬਾਰਾ ਚੈੱਕ ਕਰਨਾ ਵੀ ਉਹ ਗੁੱਲੀਡੰਡਾ ਮਰਿਆ ਜਾਂ ਨਹੀਂ ਮਰਿਆ, ਕੀ ਪੋਜੀਸ਼ਨ ਆ ਉਹਦੀ। ਬਾਈ ਤਾਂ ਹੁਣ ਕਰਦਾ ਆ, ਦੂਜਾ ਤੀਜਾ ਸਾਲ ਆ ਬਾਈ ਨੂੰ।
ਤੇ ਆਪਾਂ ਜਾਣੀ ਚੈੱਕ ਕਰਨਾ ਆ ਇਹ ਸੌਦਾ ਵੀ ਵਾਕਈ ਕਾਮਯਾਬ ਹੈ, ਕਿੰਨਾ ਕੁ ਕਾਮਯਾਬ ਹੈ, ਕਿੰਨਾ ਕੁ ਨਹੀਂ। ਬਾਈ ਕਹਿੰਦੇ ਆ ਨਾ ਵੀ ਗਿੱਲ ਜ਼ਿਆਦਾ ਹੋਵੇ ਤਾਂ ਖੇਤਾਂ ਦੇ ਵਿੱਚ ਗੁੱਲੀ ਡੰਡਾ ਜ਼ਿਆਦਾ ਹੁੰਦਾ, ਤਾਂ ਇਹ ਬਾਈ ਲਾਡੀ ਬਾਈ ਦੇ ਉਹ ਡਾਕਰ ਜ਼ਮੀਨ ਵੀ ਤੇ ਆ ਵੀ ਫੁੱਲ ਗਿੱਲੇ ਖੇਤਾਂ ਦੇ ਵਿੱਚ ਬਿਜਾਈ ਹੋਈ ਆ, ਰੌਣੀ ਕੀਤੀ ਹੋਈ ਸੀਗੀ ਬਾਈ ਨੇ ਦੋਨੇ ਪਾਸੇ। ਤੇ ਜਿਹਨੂੰ ਕਹਿੰਦੇ ਆ ਨਾ ਜਮਾ ਯਾਰ ਵੀ ਦੁਬਾਰਾ ਟਰੈਕਟਰ ਦਾ ਟਾਇਰ ਲੰਘ ਜਾਂਦਾ ਉੱਪਰੋਂ ਤਾਂ ਉੱਥੇ ਕਣਕ ਨਹੀਂ ਸੀ ਹੋਣੀ ਹੈਗੀ, ਉਹ ਕੰਡੀਸ਼ਨ ਸੀਗੀ, ਇੰਨੀ ਕੁ ਜ਼ਿਆਦਾ ਗਿੱਲੀ ਜ਼ਮੀਨ ਸੀਗੀ। ਤੇ ਗਿੱਲੀ ਜ਼ਮੀਨ ਦੇ ਵਿੱਚ ਤੁਹਾਨੂੰ ਪਤਾ ਬਈ ਗੁੱਲੀ ਡੰਡਾ ਜ਼ਿਆਦਾ ਵਾਕਈ ਹੁੰਦਾ ਆ, ਤੇ ਇਹਦੇ ਵਿੱਚ ਹੈ ਵੀ ਜ਼ਿਆਦਾ। ਆਹ ਦੇਖ ਲਓ, ਆ ਕਰੋ ਚੈੱਕ ਬਾਈ ਕਿਹੜੇ ਹਿਸਾਬ ਨਾਲ ਖੜਾ ਗੁੱਲੀ ਡੰਡਾ। ਤੇ ਇਹ ਆਪਾਂ ਦੇਖਾਂਗੇ ਬਾਅਦ ਚ ਵੀ ਕੀ ਬਣਦਾ ਆ। ਆਹ ਦੇਖੋ, ਇਹ ਸਾਰਾ ਗੁੱਲੀ ਡੰਡਾ ਆ, ਦੇਖਾਂਗੇ ਇਹਦਾ ਬਣਦਾ ਕੀ ਆ ਬਾਅਦ ਚ। ਹੁਣ ਲਾਈਨਾਂ ਦੇ ਵਿੱਚ ਤੁਹਾਨੂੰ ਅੱਗੇ ਚਮਕਦਾ ਹੀ ਹੋਣਾ ਗੁੱਲੀ ਡੰਡਾ। ਇਹ ਆਪਾਂ ਚੈੱਕ ਜ਼ਰੂਰ ਕਰਾਂਗੇ ਵੀ ਸਪਰੇਅ ਨੇ ਕਿੰਨਾ ਕੁ ਫਰਕ ਪਾਇਆ, ਕਿੰਨਾ ਕੁ ਮਾਰਿਆ, ਕਿੰਨਾ ਕੁ ਨਹੀਂ ਮਾਰਿਆ। ਉੱਧਰ ਤਾਂ ਡਾਕਰ ਜ਼ਮੀਨ 'ਚ ਤਾਂ ਬਾਈ ਕਿਤੇ ਕਿਤੇ ਹੀ ਸੀਗਾ ਡੱਕਾ, ਪਰ ਇੱਥੇ ਕਾਫੀ ਗੁੱਲੀ ਡੰਡਾ। ਆਹ ਦੇਖੋ ਕਿਵੇਂ ਖੜਾ ਗੁੱਲੀ ਡੰਡਾ। ਤੇ ਆਪਾਂ ਚੈੱਕ ਜ਼ਰੂਰ ਕਰਾਂਗੇ ਬਾਈ ਵੀ ਫਰਕ ਪੈਂਦਾ ਵੀ ਆ ਸਪਰੇਅ ਨਾਲ ਜਾਂ ਨਹੀਂ ਪੈਂਦਾ। ਬਾਕੀ ਤੀਜਾ ਸਾਲ ਬਾਈ ਕਰ ਰਿਹਾ ਤਾਂ ਕੋਈ ਗੱਲ ਕੁਛ ਨਾ ਕੁਛ ਤਾਂ ਹੋਣੀ ਆ ਬਾਈ, ਤਾਂ ਹੀ ਕਰ ਰਿਹਾ ਆ। ਹਵਾ ਚੱਲ ਪਈ ਬਾਈ।
ਹੋਰ ਹੁਣ ਪੰਗਾ ਪੈਣਾ ਸ਼ੁਰੂ ਹੋ ਜਾਣਾ।
ਦੂਜਾ ਨੰਬਰ ਇਹਦੇ 'ਚ ਵਾਕਈ ਗੁੱਲੀ ਡੰਡਾ ਜ਼ਿਆਦਾ।
ਬਹੁਤ ਜ਼ਿਆਦਾ ਯਾਰ, ਕਿਉਂਕਿ ਉੱਥੇ ਨਾ ਪਰਾਲ ਨਹੀਂ ਹੋਣ ਦਿੰਦਾ ਜਿੱਥੇ ਪਰਾਲੀ ਵੱਧਦਾ।
ਹੁਣ ਬਾਈ ਗੁੱਲੀ ਡੰਡਾ ਵੀ ਤੇਰਾ ਦਿਖਾਤਾ ਤੇ ਸਪਰੇਅ ਵੀ ਤੂੰ ਕਹਿੰਦਾ ਮੈਨੂੰ ਤੀਜਾ ਸਾਲ ਹੋ ਗਿਆ ਕਰਦੇ ਨੂੰ, ਹੁਣ ਇਹਦਾ ਰਿਜ਼ਲਟ ਵੀ ਚੈੱਕ ਕਰਾਉਣਾ ਬਾਅਦ ਚ।
ਹਾਂ ਹਾਂ, ਉਹ ਯਾਰ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਓਕੇ ਹੀ ਆ
ਚੱਲ ਠੀਕ ਆ, ਫਿਰ ਦਿਖਾਵਾਂਗੇ ਬਾਈ ਅੱਗੇ ਵੀਡੀਓ ਦੇ ਵਿੱਚ।
ਯਾਰ।
ਦੋ ਚਾਰ ਪੰਜ ਛੇ ਕਿੰਨੇ ਦਿਨ, ਹਫਤਾ ਹਫਤਾ ਲਾ ਲਾ ਚੱਲ।
ਹਫ਼ਤੇ ਹੀ ਲਾ ਲਾ, ਮੈਂ ਤੈਨੂੰ ਹਫ਼ਤੇ ਨੂੰ ਮਿਲਣਾ ਜਾਂ ਤੂੰ ਆਪ ਆ ਜੀ।
ਹਾਂ ਹਾਂ, ਪਾਣੀ ਤੋਂ ਪਹਿਲਾਂ ਜਾਣੀ ਦਿਖਾ ਦਾਂਗੇ, ਪਾਣੀ ਤੋਂ ਪਹਿਲਾਂ ਇੱਕ ਵਾਰ ਦਿਖਾ ਦਾਂਗੇ ਵੀ ਕੀ ਪੋਜੀਸ਼ਨ ਆ, ਕਿਉਂਕਿ ਪਾਣੀ ਤੋਂ ਬਾਅਦ ਤਾਂ ਇਹ ਫਿਰ ਤੁਰ ਤੁਰੂਗਾ ਨਹੀਂ, ਨਹੀਂ ਤੁਰਦਾ।
ਹਾਂ, ਪਾਣੀ ਤੋਂ ਪਹਿਲਾਂ। ਤੇ ਤੇ ਕਣਕ ਕਿੱਥੇ ਚਲ ਗਈ?
ਹਾਂ ਦੱਬ ਲੈਣਾ, ਹਾਂ ਦੱਬ ਲੈਣਾ ਇਹਨੇ, ਬਸ ਰੌਲਾ ਇਹੀ ਆ ਬਸ ਬਾਈ।
ਹਫ਼ਤੇ ਦੀ ਕਿੱਥੇ ਚਲ ਜਾਣੀ ਆ? ਬਸ ਗੱਲੇ ਖਤਮ ਹੋ ਜਾਣੀ ਆ। ਹਾਂ,
ਬਾ ਕਣਕ ਤੇ ਹੀ ਰਹਿ ਜਾਂਦਾ ਆ, ਇਹ ਖੜ ਜਾਣਾ ਇੱਥੇ, ਕਣਕ ਨੇ ਉੱਤੇ ਚੜ੍ਹ ਜਾਣਾ। ਬਾਕੀ ਤੁਹਾਨੂੰ ਚੈੱਕ ਕਰਾ ਦਾਂਗੇ ਅੱਗੇ ਕੰਡੀਸ਼ਨ ਜਿੱਦਾਂ ਵੀ ਹੋਈ।
ਯਾਰ ਇਹ ਤੋਂ ਸਸਤੀ ਦਵਾਈ ਮਿਲਣੀ ਆ ਤੈਨੂੰ?
ਨਾ,
ਨਾਲੇ ਰਿਜ਼ਲਟ ਵਧੀਆ ਦਵਾਈ ਦਾ।
ਮੈਂ ਉਹੀ ਤਾਂ ਕਹਿੰਦਾ, ਇਹ ਤਾਂ ਜਾਦੂਈ ਬੂਟੀ ਆਪਣੇ ਹੱਥ ਲੱਗ ਗਈ। ਲਓ ਬਾਈ, ਰੱਬ ਦੀ ਕਿਰਪਾ ਨਾਲ ਧੁੱਪ ਵੀ ਨਿਕਲ ਆਈ ਅੱਜ, ਸੂਰਜ ਨਿਕਲਿਆ ਕਈ ਦਿਨਾਂ ਬਾਅਦ। ਕੱਲ ਨਿਕਲਿਆ ਸੀਗਾ ਮਾੜਾ ਜਿਹਾ ਘੰਟੇ ਦੋ ਘੰਟੇ ਲਈ, ਤੇ ਅੱਜ ਨਿਕਲਿਆ ਆ ਬਾਈ ਵਧੀਆ ਸੂਰਜ ਘੈਂਟ। ਬਾਈ ਦੀ ਸਪਰੇਅ ਕਰੂ ਪੂਰਾ ਅਸਰ। ਬਾਈ ਸੂਰਜ ਨਿਕਲਿਆ ਅੱਜ।
ਨਿਸ਼ਾਨੀ ਲਾ ਦਈਏ। ਹੁਣ ਬੋਲ ਕੰਜ।
ਮੈਂ ਕਿਹਾ ਸੂਰਜ ਨਿਕਲਿਆ ਅੱਜ।
ਉਹ ਵਧੀਆ, ਅੱਜ ਹਵਾ ਵੀ ਹੈ ਨਹੀਂ ਬਾਈ। ਮੈਨੂੰ ਕੱਲ ਮੈਂ ਬਹੁਤ ਦੁਖੀ ਹੋਇਆ,
ਆ ਲਓ ਬਾਈ, ਨਿਸ਼ਾਨੀ ਲਾਤੀ ਬੰਦੇ ਨੇ। ਇਹ ਦੁਬਾਰਾ ਫਾਂਟ ਵਾਲਾ ਕੰਮ ਹੈ ਨਹੀਂ, ਫਾਂਟ ਤੇ ਫਾਂਟ ਨਹੀਂ ਚੜਨੀ ਚਾਹੀਦੀ ਬਾਈ, ਇਹ ਕਣਕ ਫੂਕ ਦਿੰਦੀ ਆ ਇਹ।
ਬੜਾ ਦੁਖੀ ਹੋਇਆ ਭਰਾਵਾ। ਹਾਂ, ਇਸੇ ਕਰਕੇ ਨਿਸ਼ਾਨੀ ਆ ਨਾ।
ਹਾਂ, ਬਾਈ ਦੇ ਖੜੇ ਕੇਲਿਆਂ ਦੇ ਬੂਟੇ। ਆਹ ਤੂੰ ਕਿਆ ਬੀਜਿਆ, ਬਰਸੀਨ?
ਇਹ ਬਰਸੀਨ ਆ ਯਾਰ।
ਇਹ ਵਿੱਚ ਬਰਸੀਨ ਦਾ ਘੱਟ ਲੱਗਦਾ।
ਇਹ ਪਤਾ ਕੀ ਹੋਇਆ ਬਾਈ, ਇਹ ਮੈਂ ਐਡਵਾਂਸ ਬੀਜਤਾ ਤਾ, ਆਪਣੇ ਹੁੰਦਾ ਉਹਦੇ ਖਬਰਾ।
ਹੂੰ, ਅੱਛਾ, ਹਾਂ,
ਉਹ ਮੈਂ ਕਿਹਾ ਚੱਲ ਵਿਹਲੀ ਜਗ੍ਹਾ ਪਈ ਆ, ਬੀਜ ਦਈਏ। ਉਹ ਦੇਖ ਵਿੱਚ ਖਬਰਾ ਹੀ ਹੋ ਗਿਆ, ਕੱਲੀ ਸਰੋਂ ਨਿਕਲੀ ਹੈ, ਖਬਰਾ ਹੈ, ਬਰਸੀਨ ਤਾਂ ਖਤਮ ਆ।
ਹੂੰ, ਖਬਰ
ਹੁਣ ਇਹਨੂੰ ਨਹੀਂ ਬਾ ਮੈਨੂੰ ਤਾਂ ਲੱਗਿਆ ਨਹੀਂ, ਥੋੜਾ ਬਹੁਤਾ ਹੀ ਆ।
ਥੱਲੇ ਹੈ ਨਹੀਂ ਬਰਸੀਨ। ਹੂੰ
ਤੇ ਹੁਣ ਐ ਵੀ ਵਾਹ ਕੇ ਉਹਦੇ ਨਾਲੇ ਇਹਨੂੰ ਵੱਢ ਦਈਏ।
ਹੂੰ ਚੱਲ ਘੱਟੋ ਘੱਟ ਤੇਰੇ ਕੋਲ ਪੱਠੇ ਤਾਂ ਹੈਗੇ।
ਹਾਂ, ਪੱਠੇ ਹੈਗੇ ਆ।
ਸਾਡੇ ਤਾਂ ਬਾਈ ਹੈਗੇ ਜਾਣੀ ਸਾਡੇ ਵੀ, ਪਰ ਜਿਹਨੂੰ ਕਹਿੰਦੇ ਨਾ ਖੁੱਲੇ ਜਿਹੇ ਸੁੱਟ ਦੇਣੇ, ਉਹ ਹਿਸਾਬ ਨਹੀਂ ਹੈਗਾ।
ਅੱਛਾ ਅੱਛਾ ਅੱਛਾ,
ਘੱਟ ਆ ਥੋੜੇ ਜਿਹੇ, ਜਾਣੀ ਹੱਥ ਜਿਹਾ ਟੈਟ ਫੇਰ ਵੀ ਰੱਖਣਾ ਪੈਂਦਾ, ਇੱਕ ਟਾਈਮ ਹੀ ਪਾਉਣੇ ਪੈਂਦੇ ਆ, ਇੱਕ ਟਾਈਮ ਸੰਨੀ।
ਉਹੀ ਆ। ਮੈਂ ਵੀ ਹੁਣ ਇਹ ਦੁੱਧ ਵਾਲੀਆਂ ਉਹਨੂੰ ਪਾ ਰਿਹਾ, ਦੂਈ ਨੂੰ ਸੰਨੀ। ਹੁਣ ਐ ਨਾ ਵੀ ਉਹਨੂੰ ਤਾਂ ਦੇਣਾ ਪੈਂਦਾ ਸਮਾਨ, ਹਜੇ ਇੱਥੇ ਬੀਜਣਾ ਆ।
ਹਾਂ ਠੀਕ ਆ ਯਾਰ, ਨਾ ਨਾ ਠੀਕ ਆ, ਵਧੀਆ ਬਾਈ। ਹੂੰ, ਚੱਲ ਫੇਰ ਵੀ ਆ ਸੋਹਣੇ ਆ ਪੱਠੇ ਨਾ, ਤੇਰਾ ਲੰਘ ਜਾਣਾ ਹਜੇ ਟਾਈਮ।
ਚੱਲ ਚੱਲ ਪੂ। ਹਾਂ ਹਾਂ, ਲੰਘ ਜਾਣਾ
ਇਹਦਾ ਪੈਂਦੇ ਵੀ ਥੋੜੇ ਜਿਹੇ ਆ, ਤੂੜੀ ਵੱਧ ਪੈ ਜਾਂਦੀ ਆ।
ਬਿਲਕੁਲ। ਨਾਲ ਡੰਗਰ ਨੂੰ ਜਿਵੇਂ ਆਪਣੇ ਘਰ ਨਵੀਂ ਚੀਜ਼ ਆਈ ਹੁੰਦੀ ਆ।
ਹੂੰ, ਜਾਨੂੰ ਆ ਤਿਆਰ ਹੋ ਜਾਣੇ।
ਹਾਂ, ਇਹ ਹੋ ਗਿਆ।
ਮਾ ਓਕੇ ਰਿਪੋਰਟ ਆ ਜਮਾ।
ਉਹ ਲੱਤ ਤੇ ਸੱਟ ਲੱਗਣ ਨਾਲ ਨਾ ਇਸ ਵਾਰੀ ਲੇਟ ਹੋ ਗਿਆ ਸਮਾਨ ਸਮੂਨ ਤੇ ਗਡਾਈ ਗੁਡਾਈ ਕੁਛ ਨਹੀਂ ਹੋਇਆ।
ਨਾ ਇਹਨੂੰ ਲਸਣ ਨੂੰ ਤਾਂ ਕਿਆ ਹੀ ਕਢਾਈ ਆ, ਪਰਾਲੀ ਤੇ ਪਾਤੀ ਬਹੁਤ ਆ ਪਰਾਲੀ। ਅੱਛਾ ਬੱਟਾਂ ਤੇ ਲਾਇਆ ਤੂੰ, ਮੈਂ ਕਿਹਾ ਪਤਾ ਨਹੀਂ ਪਰਾਲੀ ਉਹ ਇੰਨੀ ਮੋਟੀ ਲਾਤੀ।
ਮੈਂ ਵੱਟਾਂ ਤੇ ਲਾਉਣਾ ਬਾਈ। ਨਹੀਂ ਨਹੀਂ, ਆਹ ਦੇਖ ਨਾ, ਆਹ ਧਣੀਆਂ ਧੁਣੀਆਂ ਦੇਖ, ਸਾਰੇ ਸਾਰਾ ਢਿੱਲਾ ਬਹੁਤ ਆ ਉਰੇ।
ਹਾਂ ਹਾਂ ਹੂੰ,
ਆਹ ਤਾਂ ਆਪਾਂ ਵੱਟਾਂ ਦੀ ਲਾ ਦੀਦਾ।
ਨਾ ਠੀਕ ਆ, ਵਧੀਆ ਬੈੱਡਾਂ ਤੇ ਲਾਏ ਆ ਲਸਣ ਬਾਈ।
ਹਾਂ।
ਓਕੇ ਰਿਪੋਰਟ ਜਮਾ। ਇਹ ਇਹ ਆ ਬਾਗਬਾਨੀ ਛੋਟੀ ਜਿਹੀ ਬਾਈ ਸਾਡੀ।
ਹੂੰ
ਬਾਕੀ ਬਾਈ ਲੱਗਿਆ ਹੋਇਆ ਬਾਈ, ਤੇ ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਕੋਈ ਹੋਰ ਪ੍ਰੋਗਰਾਮ ਬਣਾਉਨੇ ਆ।
ਜਾਂ ਤਾਂ ਬਾਈ ਰੇਹ ਰੂ ਪਾਊਗਾ ਜਾਂ ਫਿਰ ਆਪਣੇ ਖੇਤ 'ਚ ਵੀ ਗੇੜਾ ਮਾਰ ਕੇ ਆਈਏ ਕੱਲ੍ਹ ਨੂੰ।
ਮੈਂ ਹਾਂ ਉਹ ਸਵੇਰੇ ਬਣਾ ਲਾ ਪ੍ਰੋਗਰਾਮ, ਮੈਂ ਸਵੇਰੇ ਵਿਹਲਾ, ਮੈਂ ਰੇਹ ਪਾਉਣਾ ਆ ਦੁਪਹਿਰ ਦੇ ਬਾਅਦ, ਕਿਉਂਕਿ ਜੇ ਨਾ ਆਪਾਂ ਪਹਿਲਾਂ ਰੇਹ ਪਾਉਣੇ ਆ ਯਾਰ, ਉਹਦੇ ਨਾਲ ਨਾ ਉਹ ਉਸ ਨਾਲ ਖਰਾਬ ਕਰਦਾ, ਉਹਦੇ ਉੱਪਰ ਚਿਪਕ ਜਾਂਦਾ।
ਕੱਲ੍ਹ ਨੂੰ ਆਪਾਂ ਗੇੜਾ ਮਾਰ ਕੇ ਆਈਏ ਬਾਈ। ਚੱਲ ਫਿਰ ਸਵੇਰੇ ਆਪਾਂ ਫਿਰ ਕਣਕ ਦੇਖ ਕੇ ਆਈਏ ਸਵੇਰੇ। ਹੂੰ ਉਸ ਕਰਕੇ
ਆਪਾਂ ਉਸ ਉੱਤਰੀ ਤੇ ਪਾਉਣਾ ਆ।
ਹਾਂ। ਚੱਲ ਫਿਰ ਕੱਲ੍ਹ ਨੂੰ ਆਪਾਂ ਪਹਿਲਾਂ ਆਪਣੇ ਖੇਤ 'ਚ ਗੇੜਾ, ਆਪਣੀ ਕਣਕ ਦੇਖ ਕੇ ਆਈਏ ਕੀ ਪੋਜੀਸ਼ਨ ਆ, ਤੇ ਬਾਅਦ 'ਚ ਫਿਰ ਤੇਰਾ ਕੰਮ ਕਰਾਂਗੇ।
ਹਾਂ, ਉਹ ਕਰ ਲਾ, ਉਧਰ ਨੂੰ ਵਿਹਲੇ ਹੀ ਆ। ਹੂੰ ਕਿਉਂਕਿ ਉਹ ਰੇਹ ਨੂੰ ਵੀ ਟਾਈਮ ਲੱਗਣਾ ਨਾ, ਫਿਰ ਰਲਾ ਕੇ ਪਹਿਲਾਂ ਰੇਤੇ 'ਚ ਰਲਾਉਣਾ, ਫਿਰ ਉੱਦਾਂ ਥੋੜ੍ਹਾ ਜਿਹਾ ਉਹ ਮੈਂ ਵੀ ਮਿਹਨਤ ਵਾਲਾ ਕੰਮ।
ਹੂੰ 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 ਚੱਲ ਠੀਕ ਆ। ਬਾਕੀ ਬਾਈ ਇਹੀ ਆ ਆਪਣੀ ਵੀਡੀਓ ਦੇ ਵਿੱਚ ਤੇ ਕੰਮਕਾਰ ਇਹੀ ਚੱਲ ਰਹੇ ਆ ਫਿਲਹਾਲ। ਬਾਕੀ ਆਪਣੀ ਕਣਕ ਵੀ ਤੁਹਾਨੂੰ ਦਿਖਾਵਾਂਗੇ, ਉਧਰ ਗੇੜਾ ਮਾਰ ਕੇ ਆਪਣੀ ਕਣਕ ਵੀ ਵਧੀਆ ਹੁਣ ਉੱਠ ਆਈ ਹੋਣੀ ਆ, ਦਿਖਾਵਾਂਗੇ ਤੁਹਾਨੂੰ। ਬਾਕੀ ਯਾਰ ਜਿਹੜੇ ਵੀ ਵੀਡੀਓ ਦੇਖਦੇ ਹੁੰਦੇ ਬਾਈ, ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ, ਤੇ ਜਿਹੜੇ ਚੈਨਲ ਤੇ ਨਵੇਂ ਚੈਨਲ ਕਰ ਲਿਓ ਸਬਸਕ੍ਰਾਈਬ। ਬਾਕੀ ਮਿਲਦੇ ਆ ਕਿਸੇ ਹੋਰ ਦਿਨ ਕਿਸੇ ਹੋਰ ਨਵੀਂ ਵੀਡੀਓ ਚ, ਉਦੋਂ ਤੱਕ ਲਈ ਬਾਈ ਰੱਬ ਰਾਖਾ।
ਨਹੀਂ ਚੱਲ ਜਾਓ ਤੁਸੀਂ, ਹਜੇ ਤਾਂ ਨਹੀਂ ਚਾਹੀਦਾ।